ਕਥਾ ਕਰੂਗਾ ਇਹ? ਕਥਾ ਕੀ ਕਰੂਗਾ ਵੀ ਅਸੀਂ ਲੋਕਾਂ ਦੀਆਂ ਜਨਾਨੀਆਂ ਭਜਾ ਕੇ ਲਿਆਉਂਦੇ ਆ। ਇਹਦਾ ਮੁੰਡਾ ਵਾ, ਉਹਨੇ ਵੀ ਇਹੋ ਕਰਮ ਕੀਤਾ ਤੇ ਇਹਨੇ ਵੀ ਇਹੋ ਕਰਮ ਕੀਤਾ।
ਇੱਕ ਟਰੱਕ ਡਰਾਈਵਰ ਅਤੇ ਉਸ ਦਾ ਪਰਿਵਾਰ, ਜਿਸ ਦੇ ਵਿੱਚ ਪਤਨੀ ਅਤੇ ਧੀ ਪੁੱਤ ਸ਼ਾਮਿਲ ਸੀ। ਇਹ ਸਾਰੇ ਜਾਣੇ ਇੱਕ ਘਰ ਦੇ ਵਿੱਚ ਰਹਿੰਦੇ ਹੁੰਦੇ ਸੀ। ਬੱਚੇ ਆਪਣੇ ਮਾਪਿਓ ਦੇ ਨਾਲ ਖੁਸ਼ ਸਨ ਅਤੇ ਉਹ ਟਰੱਕ ਚਲਾਉਂਦਾ ਪਿਤਾ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ ਸੀ। ਪਰ ਇੱਕ ਦਿਨ ਸਤਵੰਤ ਸਿੰਘ ਨਾਮ ਦਾ ਇੱਕ ਬੰਦਾ ਉਹਨਾਂ ਦੇ ਘਰ ਆਉਣਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਇਸ ਟਰੱਕ ਡਰਾਈਵਰ ਦੀ ਘਰਵਾਲੀ ਨੂੰ ਵਰਗਲਾ ਲੈਂਦਾ ਹੈ। ਉਹ ਔਰਤ ਵੀ ਪਤਾ ਨਹੀਂ ਕਿਹੋ ਜਿਹੀ ਹੋਣੀ ਹੈ ਜਿਹੜੇ ਆਪਣੇ ਪਤੀ ਨੂੰ ਧੋਖਾ ਦੇ ਕੇ, ਆਪਣੇ ਬੱਚਿਆਂ ਦੀ ਭਵਿੱਖ ਬਾਰੇ ਨਾ ਸੋਚ ਕੇ ਇਸ ਬੰਦੇ ਦੇ ਪਿੱਛੇ ਲੱਗ ਪਈ। ਇਸ ਮਗਰੋਂ ਇਹਨਾਂ ਦੇ ਵੱਲੋਂ ਮਿਲ ਕੇ ਸਤਵੰਤ ਸਿੰਘ ਨੂੰ ਮਾਰ ਮੁਕਾਇਆ ਜਾਂਦਾ ਹੈ। ਇੱਕ ਟਰੱਕ ਡਰਾਈਵਰ ਨੂੰ ਮਾਰ ਦਿੱਤਾ ਗਿਆ ਅਤੇ ਫਿਰ ਸਤਵੰਤ ਸਿੰਘ ਨੂੰ ਜੇਲ੍ਹ ਹੋ ਜਾਂਦੀ ਹੈ। ਹਾਲਾਂਕਿ ਉਹ ਪਹਿਲਾਂ ਭੱਜ ਨਿਕਲਿਆ ਸੀ, ਪੁਲਿਸ ਦੇ ਵੱਲੋਂ ਫਿਰ ਉਹਨੂੰ ਫੜਿਆ ਗਿਆ, ਤਿੰਨ ਸਾਲ ਦੀ ਜੇਲ੍ਹ ਹੋਈ ਅਤੇ ਫਿਰ ਜਦੋਂ ਉਹ ਇੱਕ ਮਹੀਨੇ ਦੇ ਲਈ ਬਾਹਰ ਆਉਂਦਾ ਹੈ ਤਾਂ ਫਿਰ ਉਹ ਸਤਵੰਤ ਸਿੰਘ ਦੀ ਸਤਵੰਤ ਸਿੰਘ ਸੀ ਜਿਹੜਾ ਉਹ ਟਰੱਕ ਡਰਾਈਵਰ ਦੀ ਘਰਵਾਲੀ ਨੂੰ ਅਤੇ ਉਸਦੇ ਦੋਵੇਂ ਬੱਚੇ, ਜਿਸ ਦੇ ਵਿੱਚ ਇੱਕ ਧੀ ਅਤੇ ਪੁੱਤ ਸ਼ਾਮਿਲ ਸੀ, ਇਹਨਾਂ ਨੂੰ ਲੈ ਕੇ ਯੂਪੀ ਵਾਲੇ ਪਾਸੇ ਚਲਾ ਜਾਂਦਾ ਹੈ। ਪਾਠ ਕਰਨਾ ਸਿੱਖ ਲੈਂਦਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਗ੍ਰੰਥੀ ਲੱਗ ਜਾਂਦਾ ਹੈ। ਜਿਵੇਂ ਜਿਵੇਂ ਉਸ ਟਰੱਕ ਡਰਾਈਵਰ ਦੀ ਧੀ ਵੱਡੀ ਹੋ ਰਹੀ ਸੀ ਤਾਂ ਇਸ ਸੌਤੇਲੇ ਪਿਓ ਨੇ ਉਸ ਨੂੰ ਗਲਤ ਹਰਕਤਾਂ ਉਸ ਦੇ ਨਾਲ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਸ ਨੂੰ ਗਲਤ ਤਰੀਕੇ ਨਾਲ ਹੱਥ ਪੈਰ ਲਾਉਣਾ ਸ਼ੁਰੂ ਕਰ ਦਿੱਤਾ। ਉਹ ਕੁੜੀ ਇਹਨਾਂ ਗੱਲਾਂ ਤੋਂ ਤੰਗ ਆ ਕੇ ਕਿਸੇ ਹੋਰ ਮੁੰਡੇ ਦੇ ਨਾਲ ਘਰੋਂ ਭੱਜ ਗਈ। ਘਰ ਦੇ ਵਿੱਚ ਹੁਣ ਇੱਕ ਪੁੱਤ ਰਹਿ ਗਿਆ ਸੀ। ਉਹ ਜਦੋਂ ਘਰ ਦਾ ਇਹ ਸਾਰਾ ਮਾਹੌਲ ਦੇਖਦਾ ਸੀ ਕਿ ਉਸ ਦਾ ਸੌਤੇਲਾ ਬਾਪ ਕਿਹੋ ਜਿਹਾ ਹੈ, ਉਸ ਦੀ ਮਾਂ ਇਸ ਤਰ੍ਹਾਂ ਘਰ ਤੋਂ ਭੱਜ ਕੇ ਆਈ ਹੈ, ਉਹਦੀ ਭੈਣ ਘਰ ਤੋਂ ਭੱਜ ਚੁੱਕੀ ਹੈ, ਤਾਂ ਉਹ ਵੀ ਕਿਸੇ ਕੁੜੀ ਦੇ ਨਾਲ ਭੱਜ ਨਿਕਲਿਆ। ਇਹ ਸਾਰੇ ਦੁੱਖ ਅਤੇ ਤਕਲੀਫਾਂ ਦੇ ਵਿੱਚ, ਗਮ ਦੇ ਵਿੱਚ ਮਾਂ ਦੀ ਜਾਨ ਚਲੀ ਜਾਂਦੀ ਹੈ ਤੇ ਇਹ ਸਤਵੰਤ ਸਿੰਘ ਨਾਮ ਦਾ ਬੰਦਾ, ਜੋ ਕਿ ਯੂਪੀ ਦੇ ਵਿੱਚ ਜਾ ਕੇ ਗ੍ਰੰਥੀ ਸਿੰਘ ਬਣਨ ਤੋਂ ਬਾਅਦ ਆਪਣਾ ਨਾਮ ਜਸਵੰਤ ਸਿੰਘ ਰੱਖ ਲੈਂਦਾ ਹੈ, ਹੁਣ ਇਹ ਇਕੱਲਾ ਰਹਿ ਗਿਆ ਸੀ। ਇਸ ਦੀ ਉਮਰ ਕਰੀਬ ਅੱਸੀ ਸਾਲ ਦੀ ਹੋ ਗਈ ਸੀ ਅਤੇ ਇਹ ਪੰਜਾਬ ਦੇ ਵਿੱਚ ਆ ਕੇ ਇੱਕ ਵਾਰ ਫਿਰ ਤੋਂ ਵਸ ਗਿਆ। ਔਰਤਾਂ ਤੇ ਕੁੜੀਆਂ ਦੇ ਮਾਮਲੇ ਦੇ ਵਿੱਚ ਇਹ ਪਹਿਲਾਂ ਹੀ ਢਿੱਲਾ ਸੀ ਅਤੇ ਹੁਣ ਇੱਕ ਹੋਰ ਟਰੱਕ ਡਰਾਈਵਰ ਦਾ ਘਰ ਇਸ ਦੇ ਵੱਲੋਂ ਲੱਭਿਆ ਜਾਂਦਾ ਹੈ। ਇਹ ਘਰ ਸੀ ਲਖਵਿੰਦਰ ਸਿੰਘ ਦਾ। ਉਹ ਅਕਸਰ ਹੀ ਘਰ ਤੋਂ ਬਾਹਰ ਰਹਿੰਦਾ ਸੀ ਅਤੇ ਆਪਣੇ ਬੱਚਿਆਂ ਤੇ ਪਤਨੀ ਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ। ਲਖਵਿੰਦਰ ਸਿੰਘ ਦੇ ਘਰ ਦੋ ਜਵਾਨ ਪੁੱਤ ਸੀ। ਉਹ ਚਾਹੁੰਦਾ ਸੀ ਕਿ ਇਹ ਪਾਠ ਪੂਜਾ ਸਿੱਖ ਲੈਣ। ਇਸੇ ਕਰਕੇ ਹੀ ਇਸ ਜਸਵੰਤ ਸਿੰਘ ਨਾਮ ਦੇ ਗ੍ਰੰਥੀ ਨੂੰ ਉਹ ਆਖਦਾ ਹੈ ਕਿ ਤੂੰ ਮੇਰੇ ਬੱਚਿਆਂ ਨੂੰ ਪਾਠ ਸਿਖਾ ਦਿਆ ਕਰ। ਉਹਦਾ ਘਰ ਵੀ ਆਣਾ ਜਾਣਾ ਸ਼ੁਰੂ ਹੋ ਗਿਆ ਅਤੇ ਇਹਨਾਂ ਬੱਚਿਆਂ ਦੀ ਮਾਂ ਕੁਲਵਿੰਦਰ ਕੌਰ ਇਸ ਅੱਸੀ ਸਾਲ ਦੇ ਗ੍ਰੰਥੀ ਸਿੰਘ ਦੇ ਨਾਲ, ਜੋ ਕਿ ਪਾਠ ਪੂਜਾ ਸਿਖਾਉਂਦਾ ਸੀ ਜਾ ਕੇ ਘਰਾਂ ਦੇ ਵਿੱਚ ਬੱਚਿਆਂ ਨੂੰ, ਉਸ ਦੇ ਨਾਲ ਫਸ ਜਾਂਦੀ ਹੈ। ਇਹ ਦੋਵੇਂ ਜਾਣੇ ਆਪਸ ਦੇ ਵਿੱਚ ਸੰਬੰਧ ਕਾਇਮ ਕਰ ਲੈਂਦੇ ਨੇ ਅਤੇ ਸਭ ਤੋਂ ਮਾੜੀ ਗੱਲ ਤਾਂ ਇਹ ਕਿ ਲਖਵਿੰਦਰ ਸਿੰਘ ਜਿਹੜਾ ਕਿ ਟਰੱਕ ਡਰਾਈਵਰ ਸੀ, ਘਰ ਤੋਂ ਬਾਹਰ ਗਿਆ ਸੀ ਤੇ ਪਿੱਛੋਂ ਇਹ ਦੋਵੇਂ ਜਾਣੇ ਫਰਾਰ ਹੋ ਗਏ। ਚਾਲੀ ਬਿਆਲੀ ਸਾਲ ਦੀ ਇਹ ਔਰਤ ਆਪਣੇ ਚਾਰ ਬੱਚਿਆਂ ਨੂੰ ਛੱਡ ਕੇ, ਟਰੱਕ ਡਰਾਈਵਰ ਪਤੀ ਨੂੰ ਛੱਡ ਕੇ ਇਸ ਅੱਸੀ ਸਾਲ ਦੇ ਬੁੱਢੇ ਨਾਲ ਫਰਾਰ ਹੋ ਗਈ।
ਇਹ ਬਾਬਾ, ਇਹ ਬੰਦਾ ਜੋ ਕਿ ਸ਼ੁਰੂ ਤੋਂ ਹੀ ਆਸ਼ਕੀਆਂ ਕਰਦਾ ਆਇਆ ਹੈ, ਇਸ ਦਾ ਧਰਮ, ਪਵਿੱਤਰਤਾ, ਪਾਠ ਪੂਜਾ ਨਾਲ ਕੁਝ ਲੈਣਾ ਦੇਣਾ ਨਹੀਂ, ਸਿਰਫ ਇਹ ਬਾਹਰੋਂ ਇਹਨੇ ਚੋਲਾ ਪਾਇਆ ਹੋਇਆ ਹੈ, ਦਿਖਾਵਾ ਕਰਦਾ ਹੈ। ਇਹ ਸਾਰੇ ਇਲਜ਼ਾਮ ਲਖਵਿੰਦਰ ਸਿੰਘ ਦੇ ਵੱਲੋਂ ਲਗਾਏ ਗਏ। ਬਕਾਇਦਾ ਇੱਕ ਵੀਡੀਓ ਜਾਰੀ ਕੀਤੀ ਗਈ ਅਤੇ ਕਿਹਾ ਗਿਆ ਕਿ ਮੇਰੀ ਪਤਨੀ ਨੂੰ ਲੱਭਣ ਦੇ ਵਿੱਚ ਕੋਈ ਮੇਰੀ ਮਦਦ ਕਰੋ, ਇਸ ਪ੍ਰੇਮੀ ਜੋੜੇ ਨੂੰ ਫੜਾਓ, ਕਿਉਂਕਿ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਕੀ ਕੁਝ ਕਿਹਾ ਗਿਆ ਇਸ ਦੇ ਬਾਰੇ ਅਤੇ ਇਹਦੀ ਪਿੱਛੇ ਦੀ ਪੂਰੀ ਕਹਾਣੀ ਕੀ ਸੀ, ਕਿਸ ਤਰ੍ਹਾਂ ਦੇ ਨਾਲ ਇਹ ਸਤਵੰਤ ਸਿੰਘ ਤੋਂ ਜਸਵੰਤ ਸਿੰਘ ਬਣਿਆ, ਕਿਵੇਂ ਪਹਿਲਾਂ ਇੱਕ ਬੰਦੇ ਨੂੰ ਮਾਰ ਕੇ ਇਹ ਜੇਲ੍ਹ ਗਿਆ, ਉਹਦੀ ਜਨਾਨੀ ਨਾਲ ਮੂੰਹ ਕਾਲਾ ਕੀਤਾ ਅਤੇ ਹੁਣ ਕੁਲਵਿੰਦਰ ਕੌਰ ਨੂੰ ਲੈ ਕੇ ਫਰਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਧ ਸੰਗਤ ਜੀ, ਖਾਸ ਕਰਕੇ ਫੇਸਬੁੱਕ ਵਾਲੇ ਤੇ ਸਾਡੇ ਜਥੇਬੰਦੀਆਂ ਜਿੰਨੀਆਂ ਵੀ ਨੇ, ਨਿਹੰਗ ਸਿੰਘ ਜਥੇਬੰਦੀਆਂ ਤੇ ਜਿਹੜੇ ਗ੍ਰੰਥੀ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਖਾਸ ਕਰਕੇ ਮੇਰੀ ਬੇਨਤੀ ਆ ਕਿ ਇਹ ਨਿਹੰਗ ਸਿੰਘ ਬੜੇ ਹੀ ਦਿਨ ਹੋ ਗਏ ਆ ਇਹਨੂੰ, ਦੋ ਮਹੀਨੇ ਤੋਂ ਉੱਪਰ, ਇਹ ਪਤਾ ਨਹੀਂ ਲੱਗਣ ਡਿਆ ਇਹਦਾ ਕਿੱਧਰ ਗਿਆ ਵਾ, ਕਿੱਧਰ ਨਹੀਂ ਗਿਆ। ਤੇ ਇਹ ਨਿਹੰਗ ਸਿੰਘ ਨੇ ਬੜਾ ਦਰਿੰਦਿਆਂ ਵਾਲਾ ਕੰਮ ਕੀਤਾ ਹੈ ਤੇ ਇਹਨੂੰ ਆਪਾਂ ਸਾਰਿਆਂ ਵੀਰਾਂ ਨੇ ਰਲ ਕੇ ਲੱਭਣਾ ਵਾ, ਜਿਸ ਤਰ੍ਹਾਂ ਵੀ ਲੱਭਿਆ ਜਾਵੇ। ਠੀਕ ਆ, ਕਿਸੇ ਗੁਰਦੁਆਰੇ ਦੇ ਵਿੱਚ ਇਹਦੀ ਡਿਊਟੀ ਨਹੀਂ ਲੱਗਣੀ ਚਾਹੀਦੀ, ਕਿਤੇ ਇਹਨੂੰ ਕੋਈ ਕਥਾ ਤੇ ਨਹੀਂ ਲਾਉਣਾ ਚਾਹੀਦਾ ਕਿਤੇ ਕੁਛ। ਕਾਹਦੀ ਕਥਾ ਕਰੂਗਾ ਇਹ? ਕਥਾ ਕੀ ਕਰੂਗਾ ਵੀ ਅਸੀਂ ਲੋਕਾਂ ਦੀਆਂ ਜਨਾਨੀਆਂ ਭਜਾ ਕੇ ਲਿਆਉਂਦੇ ਆ? ਇਹਦਾ ਮੁੰਡਾ ਵਾ, ਉਹਨੇ ਵੀ ਇਹੋ ਕਰਮ ਕੀਤਾ ਤੇ ਇਹਨੇ ਵੀ ਇਹੋ ਕਰਮ ਕੀਤਾ। ਤੇ ਜਿਹਦੇ ਘਰ, ਲੋਕਾਂ ਦੇ ਘਰ ਉਜਾੜਨੇ ਤੇ ਕਥਾ ਕਾਹਦੀਆਂ ਸੁਣਾਉਣੀਆਂ ਇਹਨਾਂ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਿਹੰਗ ਸਿੰਘ ਦਾ ਨਾਂ ਜਸਵੰਤ ਸਿੰਘ ਆ ਤੇ ਮੇਰਾ ਨਾਂ ਲਖਵਿੰਦਰ ਸਿੰਘ ਆ, ਮੇਰੀ ਪਤਨੀ ਦਾ ਨਾਂ ਕੁਲਵਿੰਦਰ ਕੌਰ ਹੈ। ਇਹ ਕਿਤੇ ਕੋਈ ਆਈਡੀ ਨਾ ਬਦਲਣ, ਇਹ ਵੀ ਧਿਆਨ ਰੱਖਣਾ ਇਹਨਾਂ ਦਾ। ਕਿਤੇ ਮਿਲ ਜਾਣ, ਇਹਨਾਂ ਦੀ ਆਈਡੀ ਜ਼ਰੂਰ ਚੈੱਕ ਕਰਿਓ ਮੇਰੇ ਵੀਰ, ਜਿਹਨੂੰ ਵੀ ਮਿਲੇ, ਕਿਉਂਕਿ ਇਹਨੇ ਕੋਈ ਨਾ ਕੋਈ ਨਵਾਂ ਨਾਂ ਰੱਖਣਾ ਹੈ। ਬੜਾ ਸ਼ਾਤਰ ਬੰਦਾ ਵਾ ਇਹ। ਠੀਕ ਆ, ਉਹ ਤੇ ਥੋੜ੍ਹਾ ਜਿਹਾ ਮੇਰੀ ਗੈਰ ਹਾਜ਼ਰੀ ਹੋ ਗਈ, ਮੈਂ ਬਾਹਰ ਗੱਡੀ ਚਲਾਉਣਾ ਹਾਂ ਤੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੁੰਡਿਆਂ ਨੂੰ ਪਾਠ ਸਿਖਾਉਣ ਦੇ ਬਹਾਨੇ ਦੇ ਨਾਲ ਹੁਣ ਘਰ ਦੇ ਵਿੱਚ ਗ੍ਰੰਥੀ ਸਿੰਘ ਸੱਦ ਹੀ ਲਈਦੇ ਆ, ਪ੍ਰਸ਼ਾਦਾ ਪਾਣੀ ਵੀ ਛਕਾਈਦਾ, ਇੱਜ਼ਤ ਪਾਣੀ ਵੀ ਇਹਨਾਂ ਦਾ ਕਰੀਦਾ, ਪਰ ਇਹ ਗ੍ਰੰਥੀ ਘਰ ਵੜਨ ਵਾਲੇ ਰਹੇ ਨਹੀਂਗੇ। ਇਸ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਫੜਨਾ ਹੈ ਆਪਾਂ, ਜਿਸ ਤਰ੍ਹਾਂ ਵੀ ਫੜਿਆ ਜਾਵੇ, ਫੜ ਕੇ ਤੇ ਇਹਨਾਂ ਨੂੰ ਇੱਕ ਵਾਰੀ ਆਪਾਂ ਹੱਥੇ ਕਰਨਾ। ਆਹ ਬੰਦਾ ਏ, ਇਹ ਦੋ ਮਹੀਨੇ ਹੋ ਗਏ ਇਹਨੂੰ, ਇਹ ਮੇਰੇ ਨਾਲ ਦੀ ਨੂੰ, ਵਾਈਫ ਨੂੰ ਲੈ ਕੇ ਫਰਾਰ ਹੋਇਆ ਤੇ ਇਹਦਾ ਕੋਈ ਪਤਾ ਨਹੀਂ ਲੱਗਣ ਡਿਆ। ਪੰਜਾਬ 'ਚ ਘੁੰਮਣ ਡਿਆ, ਕਿੱਥੇ ਘੁੰਮਦਾ, ਕੀ ਕਰਦਾ, ਕੀ ਨਹੀਂ ਕਰਦਾ। ਤੇ ਇਸ ਬੰਦੇ ਨੂੰ ਛੇਤੀ ਤੋਂ ਛੇਤੀ ਵਾਇਰਲ ਕਰੋ, ਜਿੰਨਾ ਜ਼ਿਆਦਾ ਵਾਇਰਲ ਹੋ ਸਕੇ, ਜਿੰਨਾ ਜ਼ਿਆਦਾ ਸ਼ੇਅਰ ਹੋ ਸਕੇ, ਇਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ।
ਇਹ ਵੇਖੋ, ਇਹ ਗੁਰੂ ਦੇ ਬਾਣੇ ਦੇ ਵਿੱਚ ਕਿਹੜਾ ਕੁੱਤਾ ਹੈ ਤੇ ਕੀ ਇਹ ਕੁੱਤੇ ਨੇ ਕੀਤਾ। ਚਾਰ ਬੱਚੇ ਨੇ ਤੇ ਚੌਂ ਬੱਚਿਆਂ ਦੀ ਮਾਂ ਨੂੰ ਇਹ ਲੈ ਕੇ ਤੇ ਫਰਾਰ ਹੋ ਗਿਆ। ਤੇ ਇਹ ਵੇਖੋ ਵੀ ਸਾਡਾ ਤੇ ਘਰ ਬਰਬਾਦ ਕਰਤਾ ਇਹਨੇ, ਤੇ ਨਾਲ ਇੱਕ ਮੇਰੀ ਧੀ ਆ ਵਿਆਹੁਣ ਵਾਲੀ, ਛੋਟਾ ਜਿਹਾ ਬੇਟਾ। ਇਹ ਦੱਸੋ ਸਾਡਾ ਕੀ ਹਾਲ ਆ। ਤੇ ਇਹਨੂੰ ਨਾ ਕਿਸੇ ਤਰੀਕੇ ਨਾਲ ਵੀ ਇਹਨੂੰ ਲੱਭਣਾ ਹੈ, ਜਿੱਦਾਂ ਵੀ ਲੱਭਿਆ ਜਾਵੇ।
ਇੱਕ ਟਰੱਕ ਡਰਾਈਵਰ ਅਤੇ ਉਸ ਦਾ ਪਰਿਵਾਰ, ਜਿਸ ਦੇ ਵਿੱਚ ਪਤਨੀ ਅਤੇ ਧੀ ਪੁੱਤ ਸ਼ਾਮਿਲ ਸੀ। ਇਹ ਸਾਰੇ ਜਾਣੇ ਇੱਕ ਘਰ ਦੇ ਵਿੱਚ ਰਹਿੰਦੇ ਹੁੰਦੇ ਸੀ। ਬੱਚੇ ਆਪਣੇ ਮਾਪਿਓ ਦੇ ਨਾਲ ਖੁਸ਼ ਸਨ ਅਤੇ ਉਹ ਟਰੱਕ ਚਲਾਉਂਦਾ ਪਿਤਾ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ ਸੀ। ਪਰ ਇੱਕ ਦਿਨ ਸਤਵੰਤ ਸਿੰਘ ਨਾਮ ਦਾ ਇੱਕ ਬੰਦਾ ਉਹਨਾਂ ਦੇ ਘਰ ਆਉਣਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਇਸ ਟਰੱਕ ਡਰਾਈਵਰ ਦੀ ਘਰਵਾਲੀ ਨੂੰ ਵਰਗਲਾ ਲੈਂਦਾ ਹੈ। ਉਹ ਔਰਤ ਵੀ ਪਤਾ ਨਹੀਂ ਕਿਹੋ ਜਿਹੀ ਹੋਣੀ ਹੈ, ਜਿਹੜੇ ਆਪਣੇ ਪਤੀ ਨੂੰ ਧੋਖਾ ਦੇ ਕੇ ਆਪਣੇ ਬੱਚਿਆਂ ਦੀ ਭਵਿੱਖ ਬਾਰੇ ਨਾ ਸੋਚ ਕੇ ਇਸ ਬੰਦੇ ਦੇ ਪਿੱਛੇ ਲੱਗ ਪਈ। ਇਸ ਮਗਰੋਂ ਇਹਨਾਂ ਦੇ ਵੱਲੋਂ ਮਿਲ ਕੇ ਸਤਵੰਤ ਸਿੰਘ ਨੂੰ ਮਾਰ ਮੁਕਾਇਆ ਜਾਂਦਾ ਹੈ। ਇੱਕ ਟਰੱਕ ਡਰਾਈਵਰ ਨੂੰ ਮਾਰ ਦਿੱਤਾ ਗਿਆ ਅਤੇ ਫਿਰ ਸਤਵੰਤ ਸਿੰਘ ਨੂੰ ਜੇਲ੍ਹ ਹੋ ਜਾਂਦੀ ਹੈ। ਹਾਲਾਂਕਿ ਉਹ ਪਹਿਲਾਂ ਭੱਜ ਨਿਕਲਿਆ ਸੀ, ਪੁਲਿਸ ਦੇ ਵੱਲੋਂ ਫਿਰ ਉਹਨੂੰ ਫੜਿਆ ਗਿਆ, ਤਿੰਨ ਸਾਲ ਦੀ ਜੇਲ੍ਹ ਹੋਈ ਅਤੇ ਫਿਰ ਜਦੋਂ ਉਹ ਇੱਕ ਮਹੀਨੇ ਦੇ ਲਈ ਬਾਹਰ ਆਉਂਦਾ ਤਾਂ ਫਿਰ ਉਹ ਸਤਵੰਤ ਸਿੰਘ ਦੀ ਸਤਵੰਤ ਸਿੰਘ ਸੀ ਜਿਹੜਾ ਉਹ ਟਰੱਕ ਡਰਾਈਵਰ ਦੀ ਘਰਵਾਲੀ ਨੂੰ ਅਤੇ ਉਸਦੇ ਦੋਵੇਂ ਬੱਚੇ, ਜਿਸ ਦੇ ਵਿੱਚ ਇੱਕ ਧੀ ਅਤੇ ਪੁੱਤ ਸ਼ਾਮਿਲ ਸੀ, ਇਹਨਾਂ ਨੂੰ ਲੈ ਕੇ ਯੂਪੀ ਵਾਲੇ ਪਾਸੇ ਚਲਾ ਜਾਂਦਾ ਹੈ। ਪਾਠ ਕਰਨਾ ਸਿੱਖ ਲੈਂਦਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਗ੍ਰੰਥੀ ਲੱਗ ਜਾਂਦਾ ਹੈ। ਜਿਵੇਂ ਜਿਵੇਂ ਉਸ ਟਰੱਕ ਡਰਾਈਵਰ ਦੀ ਧੀ ਵੱਡੀ ਹੋ ਰਹੀ ਸੀ ਤਾਂ ਇਸ ਸੌਤੇਲੇ ਪਿਓ ਨੇ ਉਸ ਨੂੰ ਗਲਤ ਹਰਕਤਾਂ ਉਸ ਦੇ ਨਾਲ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਸ ਨੂੰ ਗਲਤ ਤਰੀਕੇ ਨਾਲ ਹੱਥ ਪੈਰ ਲਾਉਣਾ ਸ਼ੁਰੂ ਕਰ ਦਿੱਤਾ। ਉਹ ਕੁੜੀ ਇਹਨਾਂ ਗੱਲਾਂ ਤੋਂ ਤੰਗ ਆ ਕੇ ਕਿਸੇ ਹੋਰ ਮੁੰਡੇ ਦੇ ਨਾਲ ਘਰੋਂ ਭੱਜ ਗਈ। ਘਰ ਦੇ ਵਿੱਚ ਹੁਣ ਇੱਕ ਪੁੱਤ ਰਹਿ ਗਿਆ ਸੀ। ਉਹ ਜਦੋਂ ਘਰ ਦਾ ਇਹ ਸਾਰਾ ਮਾਹੌਲ ਦੇਖਦਾ ਸੀ ਕਿ ਉਸ ਦਾ ਸੌਤੇਲਾ ਬਾਪ ਕਿਹੋ ਜਿਹਾ ਹੈ, ਉਸ ਦੀ ਮਾਂ ਇਸ ਤਰ੍ਹਾਂ ਘਰ ਤੋਂ ਭੱਜ ਕੇ ਆਈ ਹੈ, ਉਹਦੀ ਭੈਣ ਘਰ ਤੋਂ ਭੱਜ ਚੁੱਕੀ ਹੈ, ਤਾਂ ਉਹ ਵੀ ਕਿਸੇ ਕੁੜੀ ਦੇ ਨਾਲ ਭੱਜ ਨਿਕਲਿਆ। ਇਹ ਸਾਰੇ ਦੁੱਖ ਅਤੇ ਤਕਲੀਫਾਂ ਦੇ ਵਿੱਚ, ਗਮ ਦੇ ਵਿੱਚ ਮਾਂ ਦੀ ਜਾਨ ਚਲੀ ਜਾਂਦੀ ਹੈ ਤੇ ਇਹ ਸਤਵੰਤ ਸਿੰਘ ਨਾਮ ਦਾ ਬੰਦਾ, ਜੋ ਕਿ ਯੂਪੀ ਦੇ ਵਿੱਚ ਜਾ ਕੇ ਗ੍ਰੰਥੀ ਸਿੰਘ ਬਣਨ ਤੋਂ ਬਾਅਦ ਆਪਣਾ ਨਾਮ ਜਸਵੰਤ ਸਿੰਘ ਰੱਖ ਲੈਂਦਾ ਹੈ, ਹੁਣ ਇਹ ਇਕੱਲਾ ਰਹਿ ਗਿਆ ਸੀ। ਇਸ ਦੀ ਉਮਰ ਕਰੀਬ ਅੱਸੀ ਸਾਲ ਦੀ ਹੋ ਗਈ ਸੀ ਅਤੇ ਇਹ ਪੰਜਾਬ ਦੇ ਵਿੱਚ ਆ ਕੇ ਇੱਕ ਵਾਰ ਫਿਰ ਤੋਂ ਵਸ ਗਿਆ। ਔਰਤਾਂ ਤੇ ਕੁੜੀਆਂ ਦੇ ਮਾਮਲੇ ਦੇ ਵਿੱਚ ਇਹ ਪਹਿਲਾਂ ਹੀ ਢਿੱਲਾ ਸੀ ਅਤੇ ਹੁਣ ਇੱਕ ਹੋਰ ਟਰੱਕ ਡਰਾਈਵਰ ਦਾ ਘਰ ਇਸ ਦੇ ਵੱਲੋਂ ਲੱਭਿਆ ਜਾਂਦਾ ਹੈ। ਇਹ ਘਰ ਸੀ ਲਖਵਿੰਦਰ ਸਿੰਘ ਦਾ। ਉਹ ਅਕਸਰ ਹੀ ਘਰ ਤੋਂ ਬਾਹਰ ਰਹਿੰਦਾ ਸੀ ਅਤੇ ਆਪਣੇ ਬੱਚਿਆਂ ਤੇ ਪਤਨੀ ਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ। ਲਖਵਿੰਦਰ ਸਿੰਘ ਦੇ ਘਰ ਦੋ ਜਵਾਨ ਪੁੱਤ ਸੀ। ਉਹ ਚਾਹੁੰਦਾ ਸੀ ਕਿ ਇਹ ਪਾਠ ਪੂਜਾ ਸਿੱਖ ਲੈਣ। ਇਸੇ ਕਰਕੇ ਹੀ ਇਸ ਜਸਵੰਤ ਸਿੰਘ ਨਾਮ ਦੇ ਗ੍ਰੰਥੀ ਨੂੰ ਉਹ ਆਖਦਾ ਹੈ ਕਿ ਤੂੰ ਮੇਰੇ ਬੱਚਿਆਂ ਨੂੰ ਪਾਠ ਸਿਖਾ ਦਿਆ ਕਰ। ਉਹਦਾ ਘਰ ਵੀ ਆਣਾ ਜਾਣਾ ਸ਼ੁਰੂ ਹੋ ਗਿਆ ਅਤੇ ਇਹਨਾਂ ਬੱਚਿਆਂ ਦੀ ਮਾਂ ਕੁਲਵਿੰਦਰ ਕੌਰ ਇਸ ਅੱਸੀ ਸਾਲ ਦੇ ਗ੍ਰੰਥੀ ਸਿੰਘ ਦੇ ਨਾਲ, ਜੋ ਕਿ ਪਾਠ ਪੂਜਾ ਸਿਖਾਉਂਦਾ ਸੀ ਜਾ ਕੇ ਘਰਾਂ ਦੇ ਵਿੱਚ ਬੱਚਿਆਂ ਨੂੰ, ਉਸ ਦੇ ਨਾਲ ਫਸ ਜਾਂਦੀ ਹੈ। ਇਹ ਦੋਵੇਂ ਜਾਣੇ ਆਪਸ ਦੇ ਵਿੱਚ ਸੰਬੰਧ ਕਾਇਮ ਕਰ ਲੈਂਦੇ ਨੇ ਅਤੇ ਸਭ ਤੋਂ ਮਾੜੀ ਗੱਲ ਤਾਂ ਇਹ ਕਿ ਲਖਵਿੰਦਰ ਸਿੰਘ, ਜਿਹੜਾ ਕਿ ਟਰੱਕ ਡਰਾਈਵਰ ਸੀ, ਘਰ ਤੋਂ ਬਾਹਰ ਗਿਆ ਸੀ ਤੇ ਪਿੱਛੋਂ ਇਹ ਦੋਵੇਂ ਜਾਣੇ ਫਰਾਰ ਹੋ ਗਏ।
ਚਾਲੀ ਬਿਆਲੀ ਸਾਲ ਦੀ ਇਹ ਔਰਤ ਆਪਣੇ ਚਾਰ ਬੱਚਿਆਂ ਨੂੰ ਛੱਡ ਕੇ, ਟਰੱਕ ਡਰਾਈਵਰ ਪਤੀ ਨੂੰ ਛੱਡ ਕੇ ਇਸ ਅੱਸੀ ਸਾਲ ਦੇ ਬੁੱਢੇ ਨਾਲ ਫਰਾਰ ਹੋ ਗਈ। ਇਹ ਬਾਬਾ, ਇਹ ਬੰਦਾ ਜੋ ਕਿ ਸ਼ੁਰੂ ਤੋਂ ਹੀ ਆਸ਼ਕੀਆਂ ਕਰਦਾ ਆਇਆ ਹੈ, ਇਸ ਦਾ ਧਰਮ, ਪਵਿੱਤਰਤਾ, ਪਾਠ ਪੂਜਾ ਨਾਲ ਕੁਝ ਲੈਣਾ ਦੇਣਾ ਨਹੀਂ, ਸਿਰਫ ਇਹ ਬਾਹਰੋਂ ਇਹਨੇ ਚੋਲਾ ਪਾਇਆ ਹੋਇਆ ਹੈ, ਦਿਖਾਵਾ ਕਰਦਾ ਹੈ। ਇਹ ਸਾਰੇ ਇਲਜ਼ਾਮ ਲਖਵਿੰਦਰ ਸਿੰਘ ਦੇ ਵੱਲੋਂ ਲਗਾਏ ਗਏ। ਬਕਾਇਦਾ ਇੱਕ ਵੀਡੀਓ ਜਾਰੀ ਕੀਤੀ ਗਈ ਅਤੇ ਕਿਹਾ ਗਿਆ ਕਿ ਮੇਰੀ ਪਤਨੀ ਨੂੰ ਲੱਭਣ ਦੇ ਵਿੱਚ ਕੋਈ ਮੇਰੀ ਮਦਦ ਕਰੋ, ਇਸ ਪ੍ਰੇਮੀ ਜੋੜੇ ਨੂੰ ਫੜਾਓ, ਕਿਉਂਕਿ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਕੀ ਕੁਝ ਕਿਹਾ ਗਿਆ ਇਸ ਦੇ ਬਾਰੇ ਅਤੇ ਇਹਦੀ ਪਿੱਛੇ ਦੀ ਪੂਰੀ ਕਹਾਣੀ ਕੀ ਸੀ, ਕਿਸ ਤਰ੍ਹਾਂ ਦੇ ਨਾਲ ਇਹ ਸਤਵੰਤ ਸਿੰਘ ਤੋਂ ਜਸਵੰਤ ਸਿੰਘ ਬਣਿਆ, ਕਿਵੇਂ ਪਹਿਲਾਂ ਇੱਕ ਬੰਦੇ ਨੂੰ ਮਾਰ ਕੇ ਇਹ ਜੇਲ੍ਹ ਗਿਆ, ਉਹਦੀ ਜਨਾਨੀ ਨਾਲ ਮੂੰਹ ਕਾਲਾ ਕੀਤਾ ਅਤੇ ਹੁਣ ਕੁਲਵਿੰਦਰ ਕੌਰ ਨੂੰ ਲੈ ਕੇ ਫਰਾਰ ਹੈ।